ਫਗਵਾੜਾ ਦੇ ਬੱਸ ਸਟੈਂਡ ਵਿਖੇ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਦੋ ਮਹਿਲਾਵਾਂ ਨੇ ਇੱਕ ਮਹਿਲਾ ਦਾ ਪਰਸ ਚੋਰੀ ਕਰ ਲਿਆ, ਜਿਸ ਤੋਂ ਬਾਅਦ ਬੱਸ ਚਾਲਕਾਂ ਨੇ ਹੀ ਚੋਰੀ ਕਰਨ ਵਾਲੀਆਂ ਦੋਵੇਂ ਮਹਿਲਾਵਾਂ ਨੂੰ ਰੰਗੇ ਹੱਥੀਂ ਕਾਬੂ ਕਰ ਲਿਆ ਤੇ ਥਾਣਾ ਸਿਟੀ ਦੀ ਪੁਲਿਸ ਦੇ ਹਵਾਲੇ ਕਰ ਦਿੱਤਾ। ਇਸ ਸੰਬੰਧੀ ਗੱਲਬਾਤ ਕਰਦਿਆਂ ਪੀੜਤ ਮਹਿਲਾ ਬਲਵਿੰਦਰ ਕੌਰ ਵਾਸੀ ਗੁਰੂ ਹਰਕ੍ਰਿਸ਼ਨ ਨਗਰ ਫਗਵਾੜਾ ਨੇ ਦੱਸਿਆ ਕਿ ਜਦੋਂ ਉਹ ਬੱਸ ਵਿੱਚ ਟਿਕਟ ਲੈਣ ਲੱਗੀ ਤਾਂ ਦੇਖਿਆ ਕਿ ਉਸ ਦਾ ਪਰਸ ਚੋਰੀ ਹੋ ਚੁੱਕਾ ਸੀ, ਜਿਸ ਤੋਂ ਬਾਅਦ ਬੱਸ ਚਾਲਕਾਂ ਨੇ ਮੌਕੇ ਤੇ ਹੀ ਪਰਸ ਚੋਰੀ ਕਰਨ ਵਾਲੀਆਂ ਦੋ ਮਹਿਲਾਵਾਂ ਨੂੰ ਕਾਬੂ ਕਰ ਲਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਉਨ੍ਹਾਂ ਕਿਹਾ ਕਿ ਪਰਸ ਵਿੱਚ ਉਨ੍ਹਾਂ ਦੇ 850 ਰੁਪਏ ਤੋਂ ਇਲਾਵਾ ਆਧਾਰ ਕਾਰਡ ਵੀ ਮੌਜੂਦ ਸੀ।
ਕੀ ਨਾਮ ਤੁਹਾਡਾ?
ਬਲਵਿੰਦਰ ਕੌਰ।
ਬਲਵਿੰਦਰ ਕੌਰ ਜੀ, ਕਿਹੜੀ ਜਗ੍ਹਾ ਤੋਂ ਆਏ ਆ?
ਅਸੀਂ ਗੁਰੂ ਹਰਕ੍ਰਿਸ਼ਨ ਨਗਰ।
ਗੁਰੂ ਹਰਕ੍ਰਿਸ਼ਨ ਨਗਰ ਦੇ ਫਗਵਾੜਾ ਬੱਸ ਸਟੈਂਡ ਤੇ ਕੀ ਗੱਲ ਹੋਈ ਤੁਹਾਡੇ ਨਾਲ?
ਪਤਾ ਨਹੀਂ ਭਾਜੀ, ਮੈਂ ਤਾਂ ਇੱਥੇ ਬੈਠੀ ਸੀਗੀ।
ਹਾਂ।
ਮੈਂ ਬੱਸ 'ਚ ਬੈਠੀ ਸੀਗੀ, ਮੈਂ ਜਦ ਆਧਾਰ ਕਾਰਡ ਦੇਖਣ ਲੱਗੀ, ਟਿਕਟ ਲੱਗੀ ਲੈਣ, ਤਾਂ ਮੇਰਾ ਆਧਾਰ ਕਾਰਡ ਹੈ ਨਹੀਂ ਸੀ, ਪਾਸ ਹੈ ਨਹੀਂ ਸੀਗਾ।
ਅੱਛਾ।
ਤੇ ਬਾਹਰ ਰੌਲਾ ਪੈਂਦਾ ਸੀ ਪਾਰਸ ਪਾਰਸ, ਮੈਂ ਫਿਰ ਉੱਤਰ ਕੇ ਆਈ, ਮੈਂ ਕਿਹਾ ਮੇਰਾ ਪਾਰਸ ਆ।
ਅੱਛਾ।
ਹਾਂਜੀ, ਮੈਂ ਕਿਹਾ ਮੇਰਾ ਪਾਰਸ ਹੈ।
ਅੱਛਾ, ਪਰਸ ਕੱਢ ਲਿਆ ਸੀ ਤੁਹਾਡਾ?
ਹਾਂਜੀ, ਪਾਰਸ ਕੱਢ ਲਿਆ ਸੀ ਫਿਰ ਭਾਜੀ ਉਹਨਾਂ ਦੇ ਕੋਲ ਸੀਗਾ ਬਾਹਰ।
ਕਿਹਨਾਂ ਨੇ? ਅੱਛਾ, ਕਿਹਨਾਂ ਨੇ ਕੱਢ ਲਿਆ ਸੀ ਪਰਸ ਤੁਹਾਡਾ?
ਲੇਡੀਜ਼ ਆ।
ਕਿੰਨੀਆਂ ਜਣੀਆਂ ਸੀ ਉਹ?
ਮੈਂ ਦੇਖੀਆਂ ਹੀ ਨਹੀਂ ਭਾਜੀ, ਮੈਂ ਤਾਂ ਦੇਖੀਆਂ ਨਹੀਂ, ਬਾਹਰ ਬੈਠੀਆਂ ਸੀ, ਦੋ ਜਣੀਆਂ ਸੀ ਜਿਹੜੇ ਪਾਸੇ ਦੀ, ਮੈਂ ਬਾਹਰ ਉਤਰੀ ਹਾਂ।
ਬਾਅਦ ਚੋਂ ਦੋ ਦੋ ਜਣਾ ਕੁੜੀਆਂ ਸੀ ਕਹਿੰਦੇ?
ਹਾਂਜੀ, ਬਾਹਰ ਦੋ ਜਣੀਆਂ ਸੀ।
ਹਾਂ ਹਾਂ, ਕਿੰਨਾ ਕੁ ਤੁਹਾਡਾ ਕੈਸ਼ ਸੀ ਉਹਦੇ ਵਿੱਚ?
850, 860 ਰੁਪਏ ਸੀਗੇ ਵਿੱਚ, ਮੇਰਾ ਆਧਾਰ ਕਾਰਡ।
ਉਧਰ ਬੱਸ ਸਟੈਂਡ ਵਿਖੇ ਮੌਜੂਦ ਬੱਸ ਚਾਲਕ ਹਰਵਿੰਦਰ ਸਿੰਘ ਬੁੱਧੂ ਨੇ ਦੱਸਿਆ ਕਿ ਬੱਸ ਸਟੈਂਡ ਵਿਖੇ ਪਰਸ ਚੋਰੀ ਕਰਨ ਵਾਲੀਆਂ ਮਹਿਲਾਵਾਂ ਦਾ ਗੈਂਗ ਬਹੁਤ ਹੀ ਸਰਗਰਮ ਹੈ, ਜਿਸ ਦੇ ਚੱਲਦਿਆਂ ਹੀ ਦੋ ਮਹਿਲਾਵਾਂ ਨੂੰ ਰੰਗੇ ਹੱਥੀਂ ਕਾਬੂ ਕਰਕੇ ਪੁਲਿਸ ਦੇ ਹਵਾਲੇ ਕੀਤਾ ਗਿਆ ਹੈ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਇਹੋ ਜਿਹੀਆਂ ਮਹਿਲਾ ਚੋਰਨੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਬੱਸਾਂ ਵਿੱਚ ਸਫ਼ਰ ਕਰਨ ਵਾਲੀਆਂ ਮਹਿਲਾਵਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਫਗਵਾੜਾ ਬੱਸ ਸਟੈਂਡ ਦੇ ਵਿੱਚ ਜਦੋਂ ਜੀ ਆਧਾਰ ਕਾਰਡ ਵਾਲੀਆਂ ਬੀਬੀਆਂ ਇਕੱਠੀਆਂ ਹੋ ਕੇ ਇੱਕ ਬੱਸ ਦੇ ਵਿੱਚ ਚੜ੍ਹਦੀਆਂ, ਉਹਨਾਂ ਦੇ ਵਿੱਚ ਜਿਹੜੀਆਂ ਚੋਰੀ ਕਰਨ ਵਾਲੀਆਂ ਇੱਕ ਦੋ ਚੜ੍ਹ ਜਾਂਦੀਆਂ। ਰੋਜ਼ਾਨਾ ਚੈਨੀ ਜਾਂ ਲੋਕਾਂ ਦੇ ਪਰਸ ਕੱਢੇ ਜਾਂਦੇ ਆ, ਕਿਉਂਕਿ ਰਸ਼ ਪੈ ਜਾਂਦਾ, ਬੀਬੀਆਂ ਬਹੁਤ ਜ਼ਿਆਦਾ ਹੁੰਦੀਆਂ। ਇਹਨਾਂ ਨੇ ਉਹ ਟਾਰਗੇਟ ਰੋਜ਼ ਬਣਾਉਣੀਆਂ। ਬਾਹਰਲੇ ਪਾਸੇ ਵੀ ਇੱਦਾਂ ਹੀ ਆਧਾਰ ਕਾਰਡ ਵਾਲੀਆਂ ਨੂੰ ਟਾਰਗੇਟ ਬਣਾਉਣੀਆਂ, ਇੱਧਰ ਅੱਡੇ ਦੇ ਬੱਸ ਅੱਡੇ ਦੇ ਅੰਦਰ ਵੀ ਆਧਾਰ ਕਾਰਡ ਵਾਲਿਆਂ ਨੂੰ ਟਾਰਗੇਟ ਬਣਾਉਣੀਆਂ। ਇਸ ਕਰਕੇ ਇਹ ਆਏ ਦਿਨ ਚੋਰੀ ਕਰਦੀਆਂ ਸੀ। ਅੱਜ ਇਹ ਮੌਕੇ ਦੇ ਉੱਤੇ ਫੜੀਆਂ ਗਈਆਂ, ਜੋ ਕਿ ਆਪਣੇ ਆਪ ਨੂੰ ਕਹਿੰਦੀਆਂ ਅਸੀਂ ਬਠਿੰਡੇ ਤੋਂ ਆਈਆਂ, ਪਰ ਇਹ ਰੋਜ਼ਾਨਾ ਇੱਥੇ ਹੀ ਫਿਰਦੀਆਂ ਤੇ ਇੱਥੇ ਹੀ ਚੋਰੀ ਕਰਦੀਆਂ ਔਰ 40 ਤੋਂ 50-50 ਹਜ਼ਾਰ ਰੁਪਈਆ ਰੋਜ਼ ਦੀ ਇਹ ਦਿਹਾੜੀ ਪਾਉਂਦੀਆਂ। ਪੁਲਿਸ ਪ੍ਰਸ਼ਾਸਨ ਨੂੰ, ਨਾਹਰ ਸਾਹਿਬ ਨੂੰ ਬੇਨਤੀ ਆ ਕਿ ਇਹਨਾਂ ਦੇ ਬਣਦੀ ਜਿਹੜੀ ਕਾਰਵਾਈ ਕਰਕੇ ਇਹਨਾਂ ਦੇ ਬਕਾਇਦਾ ਪਰਚਾ ਦਿੱਤਾ ਜਾਵੇ, ਤਾਂ ਕਿ ਆਉਣ ਵਾਲਾ ਜਿਹੜਾ ਸਮਾਂ ਆ ਬੱਸ ਅੱਡੇ 'ਚ ਸੇਫ ਬਿਤਾਇਆ ਜਾਵੇ।
ਜਿਹੜਾ ਅੱਜ ਪਰਸ ਕੱਢਿਆ ਗਿਆ ਸੀ ਬੀਬੀ ਦਾ ਕਿਸੇ ਦਾ, ਉਹ ਕਿਹਨਾਂ ਨੇ ਫੜਿਆ ਮੌਕੇ ਤੇ?
ਹਾਂਜੀ, ਉਹ ਮੌਕੇ ਤੇ ਅਸੀਂ ਫੜਿਆ ਜੀ ਉਹਨਾਂ ਤੋਂ।
ਅੱਛਾ।
ਅਸੀਂ ਸਾਰੇ ਡਰਾਈਵਰ ਕੰਡਕਟਰ ਇੱਥੇ ਸੀਗੇ ਤੇ ਅਸੀਂ ਮੌਕੇ ਤੇ ਇਹਨਾਂ ਨੂੰ ਕੱਢਦਿਆਂ ਨੂੰ ਸਾਡੇ ਕੰਡਕਟਰ ਵੀਰਾ ਮਨੀ ਨੇ ਦੇਖ ਲਿਆ ਤੇ ਉਹਨੇ ਕਿਹਾ ਇਹਨੇ ਇਹਦਾ ਪਰਸ ਕੱਢ ਕੇ ਇੱਧਰ ਪਾ ਲਿਆ। ਇਸ ਕਰਕੇ ਫੜੀਆਂ ਗਈਆਂ। ਅੱਜ ਚੋਰ ਜਿਹੜੇ ਕਾਫੀ ਸਮੇਂ ਤੋਂ ਸਰਗਰਮ ਸੀ।
ਅੱਗੇ ਵੀ ਰੈਗੂਲਰ, ਅੱਗੇ ਵੀ ਸ਼ਿਕਾਇਤ ਹੋ ਚੁੱਕੀ ਹੈ ਮੇਰੇ ਖਿਆਲ ਦੋ।
ਬਹੁਤ ਬਹੁਤ ਵਾਰੀ ਜੀ, ਬਹੁਤ ਵਾਰੀ ਰੋਜ਼ਾਨਾ ਇੱਥੇ ਜੇਬਾਂ ਕੱਟੀਆਂ ਜਾਂਦੀਆਂ ਤੇ ਔਰ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇੱਕ ਲੇਡੀ ਪੁਲਿਸ ਦੀ ਤੈਨਾਤੀ ਇੱਥੇ ਕੀਤੀ ਜਾਵੇ। ਸਰਕਾਰ ਤੋਂ ਮੰਗ ਕਰਦੇ ਹਾਂ, ਜੇ ਆਧਾਰ ਕਾਰਡ ਵਾਲੀਆਂ ਬੱਸਾਂ ਚਲਾਉਣੀਆਂ, ਉਹਨਾਂ ਦੇ ਨਾਲ ਇੱਕ ਲੇਡੀ ਕਾਂਸਟੇਬਲ ਨੂੰ ਖੜੀ ਕੀਤੀ ਜਾਵੇ ਤਾਂ ਕਿ ਇੰਨੇ ਰੱਛ ਦੇ ਵਿੱਚ ਇਹ ਜੇਬ ਕਤਰਿਆਂ ਤੋਂ ਬਚਾਇਆ ਜਾ ਸਕੇ।
ਤੇ ਉਹਦਾ ਲੇਡੀ ਦਾ ਪਰਸ ਹੀ ਹੁਣ?
ਪਰਸ ਪੁਲਿਸ ਨੂੰ ਦੇ ਦਿੱਤਾ ਜੀ, ਉਹਦੇ ਵਿੱਚ 860 ਰੁਪਈਏ ਆ, ਉਹ ਉਹਨਾਂ ਨੂੰ ਦੇ ਦਿੱਤੇ ਆ ਜੀ। ਤੇ ਉਹ ਲੇਡੀਜ਼ ਹੁਣ ਥਾਣੇ ਨੂੰ ਭੇਜੇ ਆ ਉਹਨਾਂ ਨੂੰ ਵੀ ਪਰਸ ਆਪਣਾ ਜਾ ਕੇ ਲੈ।
ਤੇ ਪੁਲਿਸ ਕਿਹਨਾਂ ਨੇ ਬੁਲਾਈ ਸੀ? ਤੁਸੀਂ ਬੁਲਾਈ ਸੀ?
ਹੋਰ ਮੈਂ ਫੜਾਈ ਸੀ।